ਕੀ Kuldeep Manak ਦਾ ਮੁੰਡਾ ਯੁੱਧਵੀਰ ਮਾਣਕ ਨਸ਼ੇ ਕਰਦਾ ਸੀ? ਕਿਵੇਂ ਯੁੱਧਵੀਰ ਮਾਣਕ ਇੰਨੀ ਮਾੜੀ ਹਾਲਤ ਦੇ ਵਿੱਚ ਪਹੁੰਚਿਆ? ਕੀ ਉਹਨੂੰ ਕਿਸੇ ਨੇ ਕੋਈ ਓਪਰੀ ਚੀਜ਼ ਖਵਾ ਦਿੱਤੀ? ਇੱਥੇ ਗੱਲ ਕਰਾਂਗੇ। Kuldeep Manak Punjab ਦੇ ਬਹੁਤ ਵੱਡੇ ਗਵੱਈਏ ਹੋਏ ਨੇ ਤੇ ਉਹਨਾਂ ਦੇ ਬੇਟੇ ਤੋਂ ਵੀ ਉਸੇ ਤਰ੍ਹਾਂ ਦੀ ਆਸ ਕੀਤੀ ਜਾ ਰਹੀ ਸੀਗੀ। ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਯੁੱਧਵੀਰ ਮਾਣਕ ਆਪਣੀ ਪਹਿਲੀ ਕੈਸਟ ਲੈ ਕੇ ਇਸ ਮਾਰਕੀਟ ਦੇ ਵਿੱਚ ਹਾਜ਼ਰ ਹੁੰਦਾ ਹੈ ਤੇ ਰਾਤੋਂ ਰਾਤ ਸਟਾਰ ਬਣ ਜਾਂਦਾ ਆ। ਪਹਿਲੀ ਗੱਲ, ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਘੁੰਡ ਫੁਲਕਾਰੀ ਦਾ ਗੀਤ ਜਿਹੜਾ ਹਿੱਟ ਹੋ ਜਾਂਦਾ ਆ। ਇਸ ਕੈਸਟ ਨਾਲ ਇੱਕ ਦਿਲਚਸਪ ਗੱਲ ਇਹ ਜੁੜੀ ਹੋਈ ਆ, ਜਦੋਂ ਇਹਦੀ ਰਿਕਾਰਡਿੰਗ ਕਰ ਰਹੇ ਸੀਗੇ ਤੇ ਲਾਸਟ ਦੇ ਵਿੱਚ ਇਸ ਗੀਤ ਨੂੰ ਪਾਇਆ ਗਿਆ, ਇਹ ਗਾਣਾ ਵਿੱਚ ਹੈ ਹੀ ਨਹੀਂ ਸੀਗਾ। ਫਿਰ ਜਦੋਂ ਲਾਸਟ ਤੇ ਪਾਇਆ, ਇਹ ਪਹਿਲੇ ਨੰਬਰ ਤੇ ਆ ਗਿਆ ਤੇ ਯੁੱਧਵੀਰ ਮਾਣਕ ਨੂੰ ਇਹਨੇ ਇੱਕ ਵੱਖਰੀ ਪਹਿਚਾਣ ਦਿੱਤੀ। ਉਸ ਤੋਂ ਬਾਅਦ ਗਿੱਪੀ ਗਰੇਵਾਲ ਨਾਲ ਇਸ ਦਾ ਇੱਕ ਗੀਤ ਆਇਆ ਸੀਗਾ, ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨਹੀਂ, ਸੁਪਰ ਹਿੱਟ ਗੀਤ। ਤੇ ਫਿਰ ਯੁੱਧਵੀਰ ਮਾਣਕ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਲਾਈਵ ਪ੍ਰੋਗਰਾਮ ਲਾਉਣ ਲੱਗ ਪਿਆ ਤੇ ਵਧੀਆ ਚੜ੍ਹਤ ਹੋ ਗਈ। ਫਿਰ ਕੁਝ ਲੋਕ ਕਹਿੰਦੇ ਆ ਵੀ ਇੱਕ ਦਿਨ ਯੁੱਧਵੀਰ ਮਾਣਕ ਨੇ ਜ਼ਿਆਦਾ ਨਸ਼ਾ ਕਰ ਲਿਆ, ਓਵਰਡੋਜ਼ ਦੇ ਕਾਰਨ ਯੁੱਧਵੀਰ ਮਾਣਕ ਨੂੰ ਹਸਪੀਟਲ ਲੈ ਕੇ ਜਾਣਾ ਪੈਂਦਾ ਆ। ਉਸ ਤੋਂ ਬਾਅਦ ਯੁੱਧਵੀਰ ਮਾਣਕ ਕਦੇ ਵੀ ਆਪਣੇ ਪੈਰਾਂ ਤੇ ਉਸ ਤਰ੍ਹਾਂ ਨਹੀਂ ਖਲੋ ਸਕਿਆ, ਕਿਉਂਕਿ ਨਸ਼ੇ ਦੇ ਓਵਰਡੋਜ਼ ਕਾਰਨ ਉਹ ਇੰਨਾ ਕਮਜ਼ੋਰ ਹੋ ਗਿਆ, ਸਰੀਰ ਭਾਰਾ ਹੋ ਗਿਆ ਤੇ ਮੁੜ ਕੇ ਉਹ ਖੜਾ ਨਹੀਂ ਹੋ ਸਕਿਆ, ਉਸ ਤਰ੍ਹਾਂ ਇੰਡਸਟਰੀ ਦੇ ਵਿੱਚ ਆ ਨਹੀਂ ਸਕਿਆ ਕਮਬੈਕ। ਤੇ ਕੁਝ ਲੋਕ ਕਹਿ ਰਹੇ ਨੇ ਕਿ ਯੁੱਧਵੀਰ ਮਾਣਕ ਨੂੰ ਕੁਝ ਰਿਸ਼ਤੇਦਾਰਾਂ ਦੇ ਸਾਕ ਸੰਬੰਧੀਆਂ, ਯਾਰਾਂ ਦੋਸਤਾਂ, ਕਿਸੇ ਨੇ ਕੋਈ ਓਪਰੀ ਚੀਜ਼, ਜਿਹਨੂੰ ਜਾਦੂ ਟੂਣਾ ਕਹਿ ਦਿੰਦੇ ਆ, ਉਹ ਕਰ ਦਿੱਤਾ ਸੀ। ਕਿਸੇ ਨੇ ਕੋਈ ਚੀਜ਼ ਉਹਨੂੰ ਖਵਾ ਦਿੱਤੀ ਸੀਗੀ ਤੇ ਜੈਲਸ ਦੇ ਕਾਰਨ ਕਿ ਇਹ ਤਰੱਕੀ ਨਾ ਕਰ ਸਕੇ, ਹੁਣ ਹੋਰ ਅੱਗੇ ਨਾ ਵੱਧ ਸਕੇ। ਉਸ ਕਰਕੇ ਯੁੱਧਵੀਰ ਮਾਣਕ ਨੂੰ ਉਸ ਚੀਜ਼ ਦੇ ਅਸਰ ਨਾਲ ਉਹਦੀ ਜਿਹੜੀ ਸਿਹਤ ਸੀਗੀ ਡਾਊਨ ਹੋਣ ਲੱਗ ਪਈ ਦਿਨ ਪਰ ਦਿਨ ਤੇ ਉਹ ਡਿੱਗਦਾ ਡਿੱਗਦਾ ਅੰਤ ਮੰਜੇ ਤੇ ਪੈ ਗਿਆ ਤੇ ਕਾਫੀ ਮਾੜੇ ਹਾਲ ਹਾਲਾਤਾਂ ਦੇ ਵਿੱਚ ਮਾਣਕ ਪਰਿਵਾਰ ਪਹੁੰਚ ਗਿਆ। ਉਧਰੋਂ Kuldeep Manak ਉਹਨਾਂ ਦੀ ਸਿਹਤ ਵੀ ਬਹੁਤ ਡਾਊਨ ਰਹਿਣ ਲੱਗ ਪਈ ਸੀਗੀ ਤੇ ਉਧਰੋਂ ਯੁੱਧਵੀਰ ਮਾਣਕ ਦਾ ਮੰਜੇ ਤੇ ਪੈ ਜਾਣਾ। ਪਰ ਇਸ ਔਖੀ ਘੜੀ ਦੇ ਵਿੱਚ ਪੰਜਾਬ ਤੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਮਾਣਕ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ, ਜਿਨ੍ਹਾਂ ਦੇ ਵਿੱਚੋਂ ਪੰਜਾਬੀ ਗਾਇਕ ਜੈਜੀ ਬੀ ਨੇ ਬਹੁਤ ਆਪਣੇ ਵੱਲੋਂ ਜਿੰਨਾ ਹੋ ਸਕਿਆ ਉਨਾ ਕੀਤਾ, ਇਸ ਪਰਿਵਾਰ ਦੇ ਨਾਲ ਖੜੇ ਰਹੇ ਤੇ ਜਿੱਥੇ ਵੀ ਮਦਦ ਹੁੰਦੀ ਸੀਗੀ ਯੁੱਧਵੀਰ ਮਾਣਕ ਦੀ ਉਹ ਕੀਤੀ ਤੇ ਹਮੇਸ਼ਾ ਇਹੋ ਕਿਹਾ ਕਿ ਯੁੱਧਵੀਰ ਮਾਣਕ ਮੁੜ ਕੇ ਗਾਉਣ ਲੱਗ ਪਵੇ। ਪਰ ਹੁਣ ਮਾਰਕੀਟ ਦੇ ਵਿੱਚ ਦੁਬਾਰਾ ਯੁੱਧਵੀਰ ਮਾਣਕ ਇੰਨੇ ਸਾਲਾਂ ਬਾਅਦ ਆਇਆ, ਲਾਈਵ ਕਰ ਰਿਹਾ ਆ, ਪਰ ਜੋ ਉਹ ਸਮਾਂ ਜਿਹੜਾ ਲੰਘ ਗਿਆ, ਇੰਨੇ ਸਾਲ ਦਾ ਵਕਫਾ ਪੈ ਗਿਆ, ਉਹ ਵਾਪਸ ਨਹੀਂ ਆਉਣਾ। ਤੇ ਹੁਣ ਯੁੱਧਵੀਰ ਮਾਣਕ 'ਚ ਉਹ ਗੱਲ ਵੀ ਨਹੀਂ ਰਹੀ ਜਿਹੜੀ ਪਹਿਲਾਂ ਵਾਲੀ ਸੀ। ਪਰ ਇਹ ਜ਼ਰੂਰ ਗੱਲ, ਇਸ ਇੰਡਸਟਰੀ ਦੇ ਵਿੱਚ ਜੈਲਸੀ ਜ਼ਰੂਰ ਰੱਖੀ ਜਾਂਦੀ ਹੈ, ਜਿਸ ਜੈਲਸੀ ਕਰਕੇ ਇੱਕ ਦੂਜੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਜਾਂਦੀਆਂ। ਬਾਕੀ ਦੋਸਤੋ, ਅਸੀਂ ਇਹਦੇ ਬਾਰੇ ਕੋਈ ਪੱਕਾ ਠੋਸ ਨਹੀਂ ਕਹਿ ਸਕਦੇ ਕਿ ਉਹਨੇ ਨਸ਼ਾ ਹੀ ਕੀਤਾ ਹੋਇਆ ਸੀਗਾ ਜਾਂ ਉਹਨੂੰ ਕਿਸੇ ਨੇ ਜਾਦੂ ਟੂਣਾ ਕੀਤਾ ਸੀ। ਇਹ ਤਾਂ ਆਮ ਗੱਲਾਂ ਜਿਹੜੀਆਂ ਚੱਲਦੀਆਂ ਆ ਲੋਕਾਂ ਦੇ ਵਿੱਚ, ਅਸੀਂ ਉਹ ਕਰ ਰਹੇ ਹਾਂ। ਪਰ ਜੇ ਗੱਲ ਕਰੀਏ ਤੇ ਹੋਏ ਬਿਮਾਰ ਜ਼ਰੂਰ ਆ, ਉਹਨਾਂ ਦੀ ਸਿਹਤ ਤੁਹਾਨੂੰ ਪਤਾ ਹੀ ਕਿੰਨੀ ਡਾਊਨ ਰਹੀ ਆ। ਕੁਝ ਨਾ ਕੁਝ ਤਾਂ ਉਹਨਾਂ ਦੇ ਨਾਲ ਵਾਪਰਿਆ ਸੀ ਜਾਂ ਪ੍ਰਮਾਤਮਾ ਵੱਲੋਂ ਉਹਨਾਂ ਨਾਲ ਕੁਝ ਅਜਿਹਾ ਵਾਪਰਿਆ, ਐਸੀ ਬਿਮਾਰੀ ਹੋਈ ਤਾਂ ਕਰਕੇ ਉਹ। ਪਰ ਅਸੀਂ ਹੁਣ ਦੁਆ ਕਰਦੇ ਹਾਂ ਕਿ ਯੁੱਧਵੀਰ ਮਾਣਕ ਤੰਦਰੁਸਤ ਰਹਿਣ ਤੇ ਮਾਰਕੀਟ ਦੇ ਵਿੱਚ ਆਪਣੇ ਗੀਤ ਲੈ ਕੇ ਆਉਂਦੇ ਰਹਿਣ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ।